ਪੰਜਾਬੀਆਂ ਨੇ ਖੇਡਾਂ ਵਿੱਚ ਹਮੇਸ਼ਾ ਆਪਣਾ ਸਿੱਕਾ ਜਮਾਇਆ ਹੈ। ਇਸੇ ਤਰ੍ਹਾਂ ਤਰਨਤਾਰਨ ਦੇ ਪਿੰਡ ਸਰਹਾਲੀ ਕਲਾਂ, ਜਿੱਥੇ ਕਿ ਦੇਸ਼ ਭਗਤ ਬਾਬਾ ਗੁਰਦਿੱਤ ਸਿੰਘ ਕਾਮਾਗਾਟਾਮਾਰੂ ਤੇ ਉਲੰਪਿਅਨ ਪਰਵੀਨ ਕੁਮਾਰ ਵਰਗੀਆਂ ਸ਼ਖਸੀਅਤਾਂ ਨੇ ਜਨਮ ਲਿਆ, ਉੱਥੇ ਹੀ ਹੁਣ ਇਸੇ ਪਿੰਡ ਦੇ ਸਧਾਰਨ ਕਿਸਾਨ ਗੁਰਜੀਤ ਸਿੰਘ ਦੀ ਧੀ ਦਿਲਜੋਤ ਕੌਰ, ਜੋ ਕਿ ਰੋਇੰਗ ਦੀ ਬਹੁਤ ਵਧੀਆ ਖਿਡਾਰਨ ਹੈ, ਉਸ ਵੱਲੋਂ ਪਿੰਡ ਤੇ ਮਾਪਿਆਂ ਦਾ ਨਾਂ ਆਪਣੀ ਖੇਡ ਸਦਕਾ ਰੌਸ਼ਨ ਕੀਤਾ ਜਾ ਰਿਹਾ ਹੈ। ਦਿਲਜੋਤ ਨੇ ਆਪਣੀ ਮੁੱਢਲੀ ਪੜ੍ਹਾਈ ਗੁਰੂ ਗੋਬਿੰਦ ਸਿੰਘ ਖਾਲਸਾ ਸਕੂਲ ਸਰਹਾਲੀ ਕਲਾਂ ਤੋਂ ਕੀਤੀ ਹੈ ਤੇ ਫਿਰ ਕੈਰੋਂ ਸਪੋਰਟਸ ਵਿੰਗ ਵਿੱਚ ਦਾਖਲਾ ਲਿਆ। +2 ਕਰਨ ਤੋਂ ਬਾਅਦ ਅਗਲੇਰੀ ਪੜ੍ਹਾਈ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਕਾਲਜ ਚੰਡੀਗੜ੍ਹ ਦਾਖਲਾ ਲਿਆ ਤੇ ਉੱਥੇ ਰਹਿ ਕੇ ਰੋਇੰਗ ਦੀਆਂ ਬਰੀਕੀਆਂ ਨੂੰ ਸਿੱਖਿਆ। ਦਿਲਜੋਤ ਨੇ ਨੈਸ਼ਨਲ ਪੱਧਰ ਤੇ ਗੋਲਡ ਮੈਡਲ ਵੀ ਹਾਸਲ ਕੀਤਾ ਹੈ ਤੇ ਹੁਣ ਨੀਦਰਲੈਂਡ ਵਿੱਚ ਹੋਈਆਂ ਵਿਸ਼ਵ ਯੂਨੀਵਰਸਿਟੀ ਰੋਇੰਗ ਖੇਡਾਂ ਵਿੱਚ ਹਿੱਸਾ ਲੈ ਕੇ ਵਾਪਸ ਪਿੰਡ ਪਹੁੰਚੀ ਹੈ। ਦਿਲਜੋਤ ਦੇ ਘਰ ਪਰਤਣ ਤੇ ਪਿੰਡ ਵਾਸੀਆਂ ਤੇ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਦਿਲਜੋਤ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਹਿਲਾਂ ਉਹ ਨੈਸ਼ਨਲ ਪੱਧਰ ਤੱਕ ਹਾਕੀ ਖੇਡ ਚੁੱਕੀ ਹੈ। ਬਾਅਦ ਵਿੱਚ ਜਦੋਂ ਚੰਡੀਗੜ੍ਹ ਯੂਨੀਵਰਸਿਟੀ ਗਈ ਤਾਂ ਉਸ ਨੂੰ ਰੋਇੰਗ ਖੇਡ ਬਾਰੇ ਪਤਾ ਲੱਗਿਆ ਤਾਂ ਉਸਨੇ ਰੋਇੰਗ ਨੂੰ ਖੇਡ ਵਜੋਂ ਅਪਣਾ ਲਿਆ। ਦਿਲਜੋਤ ਨੇ ਦੱਸਿਆ ਕਿ ਉਹ ਰੋਇੰਗ ਵਿੱਚ ਹੁਣ ਤੱਕ ਕਈ ਮੈਡਲਾਂ ਦੇ ਨਾਲ-ਨਾਲ ਨੈਸ਼ਨਲ ਪੱਧਰ ਤੇ ਸੋਨ ਤਗਮੇ ਹਾਸਲ ਕਰ ਚੁੱਕੀ ਹੈ। ਉਸਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਉਸ ਨੂੰ ਕੋਈ ਸਹੂਲਤ ਨਹੀਂ ਦਿੱਤੀ ਗਈ ਹੈ, ਇਸ ਲਈ ਉਹ ਮੱਧ ਪ੍ਰਦੇਸ਼ ਵੱਲੋਂ ਖੇਡ ਰਹੀ ਹੈ ਕਿਉਂਕਿ ਉੱਥੋਂ ਦੀ ਅਕੈਡਮੀ ਸਾਰਾ ਖਰਚ ਕਰ ਰਹੀ ਹੈ। ਦਿਲਜੋਤ ਨੇ ਦੱਸਿਆ ਕਿ ਹੁਣ ਵੀ ਉਹ ਨੀਦਰਲੈਂਡ ਆਪਣੇ ਖਰਚੇ ਤੇ ਖੇਡਣ ਲਈ ਗਈ ਸੀ। ਉਸ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਰੋਇੰਗ ਖੇਡ ਪ੍ਰਤੀ ਨੌਜਵਾਨਾਂ ਨੂੰ ਉਤਸ਼ਾਹਤ ਕਰਨ ਲਈ ਸਕੂਲ ਪੱਧਰ ਤੇ ਵਿਦਿਆਰਥੀਆਂ ਨੂੰ ਜਾਣਕਾਰੀ ਦੇਣ ਤੇ ਜ਼ਿਲ੍ਹਾ ਪੱਧਰ ਤੇ ਬੋਟ ਕਲੱਬ ਬਣਾਏ ਜਾਣ, ਜਿੱਥੇ ਜਾ ਕੇ ਨੌਜਵਾਨ ਖੇਡ ਲਈ ਪ੍ਰੈਕਟਿਸ ਕਰ ਸਕਣ।
ਨੇ ਕਾਲਜ ਟਾਈਮ ਦੇ ਵਿੱਚ ਰੋਇੰਗ ਗੇਮ ਦੀ ਸਟਾਰਟਿੰਗ ਕੀਤੀ ਆ। ਪਹਿਲਾਂ ਇੰਟਰ ਕਾਲਜ ਦੇ ਵਿੱਚ ਮੈਡਲ ਜਿੱਤੇ, ਫਿਰ ਉਹ ਤੋਂ ਮੇਰੀ ਇੰਟਰ ਯੂਨੀਵਰਸਿਟੀ ਦੇ ਵਿੱਚ ਸਿਲੈਕਸ਼ਨ ਹੋਈ, ਫਿਰ ਖੇਲੋ ਇੰਡੀਆ ਖੇਡਿਆ, ਉਸ ਤੋਂ ਬਾਅਦ ਨੈਸ਼ਨਲ ਗੇਮਸ ਖੇਡੇ, ਫਿਰ ਨੈਸ਼ਨਲ ਖੇਲੇ ਸਰ। ਪਹਿਲਾਂ ਤਾਂ ਇੰਟਰ ਕਾਲਜ ਦੇ ਵਿੱਚ ਤਾਂ ਆਪਣੇ ਕੋਲੋਂ ਹੀ ਕਰਦੇ ਸੀ, ਕੁਝ ਯੂਨੀਵਰਸਿਟੀ ਕਰਦੇ ਸੀ, ਕੁਝ ਆਪ ਕਰਦੇ ਸੀ। ਉਸ ਤੋਂ ਬਾਅਦ ਮੈਂ ਮੱਧ ਪ੍ਰਦੇਸ਼ ਦੇ ਵਿੱਚ ਰਹਿ ਕੇ ਉੱਥੇ ਅਕੈਡਮੀ ਦੇ ਵਿੱਚ ਉਹ ਮੇਰਾ ਸਾਰਾ ਖਰਚਾ ਕਰਦੇ ਨੇ। ਸਰਕਾਰ ਵੱਲੋਂ ਕੋਈ ਸਹੂਲਤ ਨਹੀਂ। ਚੰਡੀਗੜ੍ਹ ਦੇ ਵਿੱਚ ਜਦੋਂ ਅਸੀਂ ਗੇਮ ਕਰਦੇ ਸੀ, ਸਾਡਾ ਆਉਣਾ ਜਾਣਾ ਵੀ ਆਪਣਾ ਸੀਗਾ, ਨਾ ਕੋਈ ਬੱਸ ਦਾ ਪ੍ਰਬੰਧ ਹੁੰਦਾ ਆ, ਨਾ ਕੋਈ ਬੱਚਿਆਂ ਨੂੰ ਆਉਣ ਜਾਣ ਦਾ ਕਿਰਾਇਆ ਦਿੱਤਾ ਜਾਂਦਾ, ਨਾ ਕੋਈ ਡਾਈਟ ਮਿਲਦੀ ਹੈ। ਰੋਇੰਗ ਗੇਮ ਬਾਰੇ ਪਹਿਲਾਂ ਤਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦੱਸਣਾ ਚਾਹੀਦਾ ਹੈ ਕਿ ਇਹ ਵੀ ਗੇਮ ਹੈਗੀ ਆ, ਕਿਉਂਕਿ ਅੱਜ ਤੱਕ ਪਤਾ ਹੀ ਨਹੀਂ ਬੱਚਿਆਂ ਨੂੰ ਕਿ ਰੋਇੰਗ ਗੇਮ ਕੀ ਆ। ਮੈਨੂੰ ਖੁਦ ਨਹੀਂ ਪਤਾ, ਮੈਨੂੰ ਕਾਲਜ ਦੇ ਵਿੱਚ ਜਾ ਕੇ ਪਤਾ ਲੱਗਾ ਕਿ ਰੋਇੰਗ ਵੀ ਇੱਕ ਗੇਮ ਆ। ਅਤੇ ਆਪਣੇ ਇੱਥੇ ਜਿੰਨਾ ਵੀ ਜਿੱਥੇ ਵੀ ਪਾਣੀ ਹੈਗਾ ਉੱਥੇ ਉਹਨਾਂ ਨੂੰ ਚਾਹੀਦਾ ਕਿ ਕਿਸ਼ਤੀਆਂ ਲੈ ਕੇ ਆਉਣ ਅਤੇ ਬੱਚਿਆਂ ਨੂੰ ਉਸ ਦੀ ਟ੍ਰੇਨਿੰਗ ਦਿੱਤੀ ਜਾਵੇ, ਕਿ ਬੱਚਿਆਂ ਨੂੰ ਇਸ ਗੇਮ ਬਾਰੇ ਉਤਸ਼ਾਹਿਤ ਕੀਤਾ ਜਾਵੇ ਅਤੇ ਬੱਚਿਆਂ ਨੂੰ, ਆਪਣੇ ਯੂਥ ਨੂੰ ਨਸ਼ਿਆਂ ਤੋਂ ਹਟਾ ਕੇ ਗੇਮਾਂ ਵੱਲ ਜ਼ਿਆਦਾ ਲੈ ਕੇ ਜਾਇਆ ਜਾਵੇ, ਕਿਉਂਕਿ ਅੱਜ ਕੱਲ੍ਹ ਕਿਸੇ ਦਾ ਕੋਈ ਟਾਰਗੇਟ ਨਹੀਂ ਆ ਕਿ ਖੇਡਾਂ ਵੱਲ ਜਾਣਾ ਹੈ। ਜਾਂ ਤਾਂ ਬੱਚੇ ਬਾਹਰ ਜਾਣਾ ਚਾਹੁੰਦੇ ਨੇ ਜਾਂ ਫਿਰ ਉਹ ਨਸ਼ਿਆਂ ਦੇ ਵਿੱਚ ਪੈ ਜਾਂਦੇ ਨੇ, ਅਤੇ ਖੇਡਾਂ ਦੇ ਵਿੱਚ ਅਗਰ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣਗੀਆਂ, ਫਿਰ ਹੀ ਬੱਚੇ ਆਉਣਗੇ ਜੀ।
ਦਿਲਜੋਤ ਦੇ ਪਿਤਾ ਗੁਰਜੀਤ ਸਿੰਘ ਨੇ ਦੱਸਿਆ ਹੈ ਕਿ ਉਹ ਸਧਾਰਨ ਕਿਸਾਨ ਹੈ। ਬੜੀ ਮੁਸ਼ਕਲ ਨਾਲ ਉਸ ਵੱਲੋਂ ਦਿਲਜੋਤ ਨੂੰ ਇਸ ਮੁਕਾਮ ਤੱਕ ਪਹੁੰਚਾਇਆ ਗਿਆ। ਦਿਲਜੋਤ ਦੇ ਪਿਤਾ ਨੇ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਦਿਲਜੋਤ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਜੋ ਉਹ ਆਪਣੀ ਖੇਡ ਨੂੰ ਹੋਰ ਬਿਹਤਰ ਕਰ ਸਕੇ।
ਥੋੜ੍ਹੀ ਜਿਹੀ ਜ਼ਮੀਨ ਦਾ ਮਾਲਕ ਹਾਂ ਮੈਂ ਜੀ, ਇਸ ਕਰਕੇ ਬਹੁਤ ਮੁਸ਼ਕਲ ਨਾਲ ਇਹ ਧੀ ਨੂੰ ਕਾਮਯਾਬ ਕੀਤਾ ਅਤੇ ਇਹਨੇ ਮੈਡਲ ਜਿੱਤ ਕੇ ਬਹੁਤ ਵਧੀਆ ਕੀਤਾ ਜੀ। ਕਰਦੇ ਹਾਂ ਜੀ ਬੱਚੀ ਨੂੰ ਕੋਈ ਨੌਕਰੀ ਵਗੈਰਾ ਦਿੱਤੀ ਜਾਵੇ, ਕੋਈ ਹੋਰ ਸਹੂਲਤ ਜਿਹੜਾ ਕਿ ਬੱਚੇ ਅਗਾਂਹ ਹੋਰ ਵਧੀਆ ਕਰ ਸਕਣ। ਉਹ ਜੀ ਮੈਂ ਆਪਣੀ ਜ਼ਮੀਨ ਤੋਂ ਹੀ ਸਾਰਾ ਕੀਤਾ ਜੀ, ਜਿੰਨਾ ਵੀ ਭਰਿਆ ਖਰਚਾ ਇੱਥੋਂ ਹੀ ਭਰਿਆ।